ਜਰਨਲਿਸਟ ਉਸਤੁਮਾਰੀ ਆ ਦੇਖੋ ਸਾਡੇ ਘਰ ਦਾ ਜਦੋਂ بارش ਆਂਦੀ ਬੋਟਲਾਂ ਨੇ ਤੇ ਆ ਜਾਂਦੀਆਂ ਤੇ ਘਰ ਦੇ ਸਾਡੇ ਹਾਲ ਵੇਖ ਲੋ ਨਿੱਕੇ ਨਿੱਕੇ ਬੱਚੇ ਡੁੱਬੇ ਪਏ ਵਿੱਚ ਜਦੋਂ ਵੀ بارش ਦੀ ਸਾਡੇ ਅਜਿਹੇ ਘਰ ਦਾ ਹਾਲ ਹੁੰਦਾ ਹੈ ਤੇ ਬੋਟਲਾਂ ਲੈਣ ਲੱਗ ਜਦੋਂ ਦੇ ਨਾ ਹੱਥ ਚੋੜ ਦੇ ਪਲਾਜ ਨਹੀਂ ਨਹੀਂ ਇਹ ਤੁਹਾਡਾ ਕੰਮ ਹੋ ਜਾਏਗਾ ਲੋਕਾਂ ਨੂੰ ਇੰਨੇ ਨੇ ਪੈਸੇ ਦਿੰਦੇ ਨਾ ਜਦੋਂ ਵੀ ਫਾਰਮ ਪਰ ਕੋਈ ਨਹੀਂ ਸਾਡੇ ਘਰ ਖਬਰ ਲੈਣ ਆਂਦਾ ਜਦੋਂ ਬੋਟਲਾਂ ਲੈਣੇ ਉਦੋਂ ਜਾਂਦੇ ਨੇ ਬਾਅਦ ਚ ਕਿਸੇ ਨੇ ਬਾਤ ਨਹੀਂ ਪੁੱਛਣੀ ਆ ਸਾਡੀ ਹਾਂਜੀ ਪ੍ਰੇਸ਼ਾਨੀ ਪਾਈਆਂ ਮੇਨੋ ਤੁਸੀਂ ਤੁਹਾਡੇ ਸਾਹਮਣੇ ਡੁੱਬੇ ਪਏ ਸਾਡੇ ਗਿਸਰੇ ਗੱਦੇ ਸਭ ਖਰਾਬ ਹੋ ਜਾਂਦੇ ਨੇ ਡੁੱਬੇ ਪਏ ਸਭ ਕੁਝ ਸ਼ਹੀਤ ਹੈ ਨੁਕਸਾਨ ਪਾਈ ਦੇਖੋ ਦੇਖੋ ਤਾਂ ਆਪਣੇ ਅੱਖੀਂ ਦੇਖਦੇ ਫਿਰ ਕਿੰਨਾ ਡੁੱਬਿਆ ਸਭ ਕੋਸ਼ਿਸ ਮਾਨਸਾਰੇ ਹਾਂਜੀ ਸਾਨੂੰ ਸਹਿ ਭਾਈ ਮਿੰਨੀ ਜਾਈ ਦੇ ਕੱਟੇ ਕੋਠਿਆਂ ਦੀ ਕੋਠਿਆਂ ਦੀ ਸਾਤੇ ਆਪੇ ਜੋ ਡਿੱਗਦੇ ਨੇ ਫਿਰ ਆਪੇ ਹੀ ਮੁਰੰਮਤ ਕਰਨੇ ਆ ਹੀ ਇਹ ਕਹਿੰਦੇ ਬਾਤ ਵੀ ਨਹੀਂ ਭਾਈ ਸੜਕ ਦੇ ਆ ਕੇ ਪੁੱਛੀ ਜੋ ਬੋਟਾ ਲੈ ਆਣੇ ਫਿਰ ਆ ਜਾਂਦੇ ਨੇ ਫਿਰ ਹੱਥ ਝੋੜ ਦਿੰਦੇ ਇਹਨਾਂ ਦਿਨਾਂ ਚ ਆ ਕੇ ਕੋਈ ਬਾਤ ਨਹੀਂ ਪੁੱਛਦਾ ਹਾਂਜੀ ਕਿੰਨੀ ਵਾਰੀ ਮੇਰੇ ਆਦਮੀ ਗਏ ਉੱਥੇ ਅਪਲਾਈ ਕਰ ਕੋਈ ਸੁਣਦਾ ਹੀ ਨਹੀਂ ਸੁਣਾਈ ਨਹੀਂ ਕਰਦਾ ਕੋਈ ਵੀ ਤਕੜੇ ਬੰਦੇ ਦੀ ਹਰ ਕੋਸਨਾ ਮਾੜੇ ਦੀ ਕੋਈ ਵੀ ਨਹੀਂ ਭਾਈ ਸੁਣਦਾ ਸੜਨ ਮੀਟਰ ਪਿੱਛੇ ਸੜ ਗਏ 1 ਮੀਟਰ ਵੀ ਲਿਆ ਕੇ ਚੁੱਕ ਕੇ ਫੇਰ ਨਾ ਆਇਆ ਉਹ ਫੇਰ ਹਾਂਜੀ ਇਹਨਾਂ ਨੇ ਕੀਤਾ ਹੀ ਕਿਹਾ ਕੋਈ ਸੁਣਦਾ ਹੀ ਨਹੀਂ ਨਾ ਨਾ ਇਹ ਸਰਿੰਦਰ ਕੁਮਾਰ ਦੀ ਮੈਂ ਇਹ ਕਹਿਣਾ ਚਾਹੁੰਦਾ ਵਾ ਤੇ ਵੇਖ ਲੋ ਮੈਂ ਸਭ ਤੋਂ ਪਿਛਲੇ ਕਮਰੇ ਦੇ ਵਿੱਚ ਆ ਆਪਣੇ ਜੇ ਇੱਥੇ ਵੇਖ ਲੋ ਪਿਛਲੇ ਕਮਰੇ 'ਚ ਜਲਥਲ ਹੋਈ ਪਈ ਏ ਕੋਈ ਸ਼ਹਿਰ ਦਾ ਨਿਕਾਸ ਨਹੀਂ ਕੋਈ ਲੈਣ ਨਹੀਂ ਕੋਈ ਦੇਣ ਨਹੀਂ ਤੇ ਬਾਲਿਆਂ ਵਾਲੇ ਕੋਠੇ ਆ ਜੇ ਕਿਤੇ ਡਿੱਗ ਬੰਦੇ ਪਰਿਵਾਰ ਇੱਥੇ ਜਾਏਗਾ ਬਚੇਗਾ ਮੇਰਾ ਪਰਿਵਾਰ ਹਾਂਜੀ ਤੇ ਜਾਨ ਸਾਨੂੰ ਕੋਈ ਰਾਹਤਾ ਦਿੱਤੀ ਜਾਵੇ ਤਾਂ ਕਿ ਮਾਰੇ ਮੋਢੇ ਇਹਨਾਂ ਨੂੰ ਬੁਲਾ ਲਈ ਹੈ ਹਾਂਜੀ ਗੜੀਆਂ ਨਾਲੇ ਭਰ ਜਾਂਦੇ ਸੜਕਾਂ ਭਰ ਜਾਂਦੀਆਂ ਸਾਰਾ ਪਾਣੀ ਜਿਹੜਾ ਸਾਡੇ ਵੇੜੇ ਇੱਕ ਘਰ ਚ ਆਵੜਦਾ ਹਾਂਜੀ ਤੇ ਵੋਟਾਂ ਵਾਲੀ ਗੱਲ ਕੇ ਜੀ ਤੁਹਾਡਾ ਇਹੀ ਤੁਹਾਡੇ ਨਾਲ ਆ ਅੱਜ ਕਿੱਥੇ ਨੇ ਸਾਡੇ ਨਾਲ ਹੈ ਹਾਂਜੀ ਯਾ ਹਣੀ ਕੋਈ ਪੁਛਣੀ ਅਨੂ ਆਉਂਦਾ ਕਰੇ ਇਹ ਸਾਡਾ ਜੋਂ ਦਾ بارش ਸ਼ੁਰੂ ਹੋਈ ਹੈ ਅਸੀਂ ਸਾਰਾ ਪਰਵਾਰ ਲਾ ਕੇ ਪਾਣੀ ਛਿੰਦੇ ਰਹਿੰਨੇ ਆ ਪਾਣੀ ਘੜ ਘੜ ਕੇ ਸਾਈ ਹਾ ਘੈਰ ਹੋ ਜਲੇ ਤੋ ਸੋਚ ਕਰਕੇ ਸਾਨੂੰ ਕੋਈ ਮਾਲੀ ਮਤ ਦਿੱਤੀ ਜਾਏ ਜਾ ਇਹ ਗਰੀਬ ਇਹਨਾਂ ਨੂੰ ਉੱਤੇ ਰੱਖੀ ਹੈ ਕਿ ਕਿਉਂਕਿ ਇਹ ਪਾਣੀ ਦੇ ਬਚਾ ਕਰਾ ਸਕੀ ਆਪਣਾ ਹਾਂਜੀ ਮੈਂ ਗਿਆ ਹਾਂ ਜੀ ਕਮੇਟੀ ਨਾਲ ਕਹਿੰਦੇ ਫਲਾਣੇ ਖਾ ਜਾਓ ਜੀ ਉਹ ਖਾ ਫਾਰਮ ਭਰੋ ਥਾਣੇ ਉਹ ਖੇ ਦਾ ਕੇਂਦਰ ਜਾਓ ਫਲਾਣੇ ਕੇਂਦਰ ਜਾਓ ਹਾਂਜੀ ਮੈਂ ਕਿ ਨਾਲ ਦਾ ਬਜ਼ੁਰਗ ਮੁੰਡਾ ਕਿੱਥੇ ਭਜਾ ਫਰਾ ਹਾਂਜੀ ਯਾ ਇੱਕ ठाਉ ਸਾਰਾ ਕੰਮ ਹੁੰਦਾ ਹੋਵੇ ਕੋਲ ਵਾਕਿਆ ਨਹੀਂ ਲਾਉ ਲੋ ਮਹਾਰਾਜ ਮੇਰੇ ਜਿੱਥੇ ਸਾਂ ਕਰਾਣੇ ਕਰਾਓ ਤੇ ਮੇਰੇ ਆ ਮਾਰੀ ਸਾਲਾ ਦਿੱਤੀ ਆਈ ਹਾਂਜੀ ਆਰ ਬੋਲ ਰਹਾ ਹਾਂ ਬਹੁਤ ਬਹੁਤ ਧੰਨਵਾਦ ਕਰੇ ਜਿਹੜੇ ਮੇਰੇ ਘਰ ਤੇ ਪਹੁੰਚੇ ਆ ਤੇ ਮੇਰਾ ਇਹ ਹਾਲ ਚਾਲ ਵੇਖਿਆ ਉਹਨਾਂ ਨੇ ਮੇਰਾ ਨਾਮ ਸਤਵਿੰਦਰ ਤੇ ਮੱਲਾ ਹੈ ਕ੍ਰਿਸ਼ਨਨਗਰ ਤੇ ਹੀ ਕਹਿਣਾ ਚਾਹੁੰਦੇ ਆ ਕਿ ਆ ਕੀ ਦਰਿਆ ਲਾਏ ਦੇ ਨੇ ਮੱਲਾ ਮੱਲਾ ਰੋਂ ਡਿਆ ਉਹਨਾਂ ਦੀ ਜਾਨ ਨੂੰ ਜਿਹੜੇ ਲੀਡਰ ਨੇ ਹਾਂਜੀ ਤੇ ਸਫਾਈ ਦਾ ਕੋਈ ਪ੍ਰਬੰਧ ਨਹੀਂ ਨਾਲੀਆਂ ਸਾਫ਼ ਨਹੀਂ ਹੁੰਦੀਆਂ ਉੰਧੀਆਂ ਨੇ ਚਾਹ ਪਾਣੀ ਪੀ ਕੇ ਤੁਰ ਜਾਂਦੀਆਂ ਨੇ ਕੋਈ ਸਾਫ ਸਫਾਈ ਹੈ ਹੀ ਨਹੀਂ ਆਹੋ ਐਮਐਲਏ ਨੂੰ ਕੀ ਕਹਾਂਗੇ ਵੀ ਹੁਣ ਵੋਟਾਂ ਲੈਣਾ ਹੁੰਦੇ ਤਾਂ ਫਿਰ ਜਵਾਬ ਸੁਣਨਦੇ ਆਡੇ ਕੋਲ ਅਸੀਂ ਇੱਥੇ ਭਈ ਚੁੱਭੀਆਂ ਲਾਣੀਆਂ ਨੇ ਆਹੋ ਹਾਂ ਸਰ ਮੇਰਾ ਨਾਮ ਸतीश ਕੁਮਾਰ ਹੈ ਵੇਖੋ ਗਲੀਆਂ ਦਾ ਹਾਲ ਜੀ ਆ ਨਗਰ ਕੌਂਸਲ ਵਾਲੇ ਸਾਰਾ ਕੂੜਾ ਵੀ ਨਹੀਂ ਲੈ ਕੇ ਜਾਂਦੇ ਆ ਵੇਖੋ ਤੁਹਾਡੀਆਂ ਦੁਕਾਨਾਂ 'ਚ ਵੀ ਪਾਣੀ ਆ ਗਿਆ ਤੁਹਾਡੀ ਕਿੱਥੇ ਗਈ ਹੈ ਅਸੀਂ ਜ਼ਿਮੀਦਾਰ ਬੰਦੇ ਆ ਜੀ ਆਦੀਆਂ ਦੀਆਂ ਢੇੜੀ ਖਰਾਬ ਹੋ ਗਈ ਹੈ ਕੀ ਕਰੀਏ ਸਾਡੇ ਛੋਟੇ ਛੋਟੇ ਬੱਚੇ ਆ ਆ ਵੇਖੋ ਪਾਰੀ ਗਲੀਆਂ ਦਾ ਹਾਲ ਲਾਡੀਆਂ ਦਾ ਸਾਰੇ ਪਾਸੇ ਇਹੀ ਹਾਲ ਹੈ ਸਕੂਲੀਆਂ 'ਚ ਲੈ ਕੇ ਜਾਂਦੇ ਆ ਸਾਡੀਆਂ ਸਕੂਲੀਆਂ ਖਰਾਬ ਹੋਉਂਦੀਆਂ ਭਾਰੀ ਇਹ ਬਹੁਤ ਮੁਸ਼ਕਲ ਦਾ ਸਾਡੀ ਹੱਥ ਜੋੜ ਕੇ ਬੇਤੀ ਹੈ ਜੀ ਪ੍ਰਸ਼ਾਸਨ ਨੂੰ ਕਿ ਪਲੀਜ਼ ਸਾਡੀ ਹਲਤ ਕੀਤੀ ਜਾਏ ਇਹਨਾਂ ਦਾ ਕੁਝ ਕੀਤਾ ਜਾਏ ਆ ਵੇਖੋ ਜੀ ਕੂੜਾ ਇੱਥੇ ਜਮਾ ਹੋ ਜਾਂਦਾ ਸਾਰਾ ਹੀ ਤੇ ਸਾਡੀ ਦੁਕਾਨਾਂ ਦੇ ਅੰਦਰ ਜਾ ਰਿਹਾ ਭਾਜੀ ਇਹ ਪਾਜੀ ਸਵੇਰ ਦੀ ਬਾਰਿਸ਼ ਲੱਗੀ ਹੈ ਅਸੀਂ ਬਹੁਤ ਪਰੇਸ਼ਾਨ ਹੈ ਜੀ ਸਾਡਾ ਕੋਈ ਨਾ ਕੋਈ ਸਾ ਹੱਲ ਕੀਤਾ ਜਾਏ ਭਰੀ ਭਾਜੀ ਮੈਂ ਕਹਿੰਦਾ ਵੇਖੋ ਕੀ ਹਾਲ ਹੈ ਸਾਰਿਆਂ ਦਾ ਹਰ ਘਰ ਦੇ ਵਿੱਚ ਪਾਣੀ ਜਾ ਰਿਹਾ ਹੈ ਦੁਕਾਨਾਂ 'ਚ ਪਾਣੀ ਆ ਗਿਆ ਹੈ ਕੀ ਕਰੀਏ ਭਰੀ ਅਸੀਂ ਭਾਜੀ ਮੇਰਾ ਨਾਮ ਹੈ ਜਿਸਕੁਪਤਾ ਤਾਂ ਪੂਰਾ ਕੋਈ ਨਹੀਂ ਮੇਰਾ ਮਾ ਲਾਵਾ ਜਦੋਂ ਮੀਂਹ ਪੈਂਦਾ ਨਾ ਸਾਡੀ ਗਲੀਆਂ ਜਿੰਨੀ ਵੀ ਹੈਗੀਆਂ ਸਾਰੇ ਭਰ ਜਾਂਦੀ ਪਾਣੀ ਨਾਲ ਜਿੰਨਾ ਵੀ ਪੂਰਾ ਕੰਕਰ ਗਲਿਆ 'ਚ ਗੰਦੇ ਭਰ ਜਿਹਦਾ ਕਰਨਾ ਪਾਣੀ ਅੱਗੇ ਨਹੀਂ ਜਾਂਦਾ ਹੈਗਾ ਸਾਡਾ ਰੋਡ ਨਾ ਬੂਟੇ ਰੋਡ ਜਿਹੜਾ ਕਰਨ ਮਲੇ ਸਰਕਾਰ ਨੇ ਟੁੱਟਿਆ ਸਰਕਾਰ ਆ ਗਿਆ ਤੋ ਇਹ ਮਾਲਕ ਜੁੱਤ ਨਾਲ ਕਿਤੇ ਦੋ ਵਾਰ ਦੇਖ ਕੇ ਪਤਲੇ ਸੋਟੇ ਕੋ ਤੇ ਸਾਨੂੰ ਐਪ ਸਾਂਸਰਾਂ ਕੀ ਮਲਕੀ ਚੰਗਾ ਮੋਹਲ ਬਣਾਇਆ ਜਾਏ ਮਲਕੀ ਵਧੀਆ ਸਕਾ ਬਣਾਇਆ ਜਾ ਰਿਹਾ ਹੈ ਜਿਸ ਦੇ ਕਰਮ ਮਲਕੀ ਸਾਰ ਸਹੀ ਵੇ ਗਲੀਆਂ ਦਾ ਕੀ ਹਾਲ ਹੈ ਗਲੀਆਂ ਦਾ ਬਹੁਤ ਬੁਰਾ ਹਾਲ ਆ ਜੀ ਨੀਵੀਆਂ ਗਲੀਆਂ ਵਾ ਟੋਏ ਪਏ ਹੋਏ ਆ ਪਾਣੀ ਮਲਕੀ ਨਾ ਮਲਕੀ ਅੰਦਾ ਵੜ ਜਾਂਦਾ ਪਕਾਂ ਦਾ ਗੜੀਆਂ ਗੜੀਆਂ ਜਾਓ ਅੰਗਲੀਆਂ ਆਹ ਵੇਖੋ ਇੱਥੋਂ ਪਾਣੀ ਆਵੇ ਜਿੰਨਾ ਆ ਜਾਂਦਾ ਹੈ ਇਹ ਨਾਲਾ ਬੰਦ ਹੈ ਇੱਕ ਹੋਰ ਪਏਗਾ ਪਾਣੀ ਚਾਹ ਜਿੰਨਾ ਇੰਬਰ ਉਹ ਦੇਖੋ ਤਾਂ ਪੂਰਾ ਹੀ ਗੋਡੇ-ਗੋਡੇ ਪਾਣੀ ਦੀ ਇਹਨਾਂ ਬਾਗਾਂ ਦੀਆਂ ਇਹ ਉਹ ਇਹ ਨਾਲਾ ਪੈ